ਔਰਤ ਦੇ ਪੇਟ ਦੇ ਵਿੱਚ ਬਣਿਆ ਦਸ ਕਿਲੋ ਛੇ ਗ੍ਰਾਮ ਦਾ ਟਿ/ਊਮਰ ਦੇਖ ਕੇ ਡਾਕਟਰਾਂ ਦੇ ਵੀ ਉੱਡੇ ਹੋਸ਼। ਪੂਰੀ ਖਬਰ ਸੁਣ ਤੁਹਾਡੀ ਵੀ ਕੰਬ ਜਾਵੇਗੀ ਰੂਹ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਇੱਕ ਔਰਤ ਜਿਸ ਦੀ ਉਮਰ ਪੈਂਹਠ ਸਾਲ ਹੈ, ਤਾਂ ਪਿਛਲੇ ਅੱਠ ਮਹੀਨੇ ਤੋਂ ਉਹ ਪੀੜਿਤ ਸੀਗੀ। ਉਸ ਦੇ ਪੇਟ ਦੇ ਵਿੱਚੋਂ ਡਾਕਟਰਾਂ ਨੇ ਘੱਟੋ ਘੱਟ ਦਸ ਕਿਲੋ ਛੇ ਗ੍ਰਾਮ ਦਾ ਇੱਕ ਟਿ/ਊਮਰ, ਜੋ ਕਿ ਇੱਕ ਕੈਂਸਰ ਦਾ ਸੀਗਾ, ਉਸ ਤੋਂ ਬਾਹਰ ਕੱਢਿਆ ਹੈਗਾ। ਦਸ ਕਿਲੋ ਕੋਈ ਘੱਟ ਵਜ਼ਨ ਨਹੀਂ ਹੁੰਦਾ, ਬਹੁਤ ਜ਼ਿਆਦਾ ਵਜ਼ਨ ਹੁੰਦਾ ਹੈਗਾ ਦਸ ਕਿਲੋ। ਤਾਂ ਇਸ ਸਰਜਰੀ ਨੂੰ ਅ, ਡਾਕਟਰਾਂ ਦੇ ਵੱਲੋਂ ਸਫਲਤਾਪੂਰਵਕ ਕੀਤਾ ਗਿਆ ਹੈਗਾ ਤੇ ਬਹੁਤ ਵੱਡੀ ਅਪਡੇਟ ਵੀ ਕਹਿ ਸਕਦੇ ਹਾਂ, ਤੇ ਡਾਕਟਰਾਂ ਦੇ ਇਸ ਸਮੇਂ ਕਾਫੀ ਜਿਹੜੀ ਕਿ ਪ੍ਰਸ਼ੰਸਾ ਵੀ ਹੋਣ ਦੀ ਨਜ਼ਰ ਆ ਰਹੀ ਹੈ। ਦਰਅਸਲ ਸਫਦਰਗੰਜ ਹਸਪਤਾਲ ਦੇ ਡਾਕਟਰਾਂ ਨੇ ਇੱਕ ਦੁਰਲੱਭ ਕੈਂਸਰ ਤੋਂ ਪੀੜਿਤ ਪੈਂਹਠ ਸਾਲਾਂ ਔਰਤ ਮਰੀਜ਼ ਦੇ ਪੇਟ ਦੇ ਵਿੱਚੋਂ ਦਸ ਕਿਲੋ ਛੇ ਗ੍ਰਾਮ ਦਾ ਟਿ/ਊਮਰ ਕੱਢ ਕੇ ਉਸ ਨੂੰ ਨਵਾਂ ਜੀਵਨ ਦਿੱਤਾ। ਹਸਪਤਾਲ ਦੇ ਸਰਜਰੀ ਵਿਭਾਗ ਦੇ ਡਾਕਟਰਾਂ ਨੇ ਗਿਆਰਾਂ ਜੁਲਾਈ ਨੂੰ ਛੇ ਘੰਟੇ ਦੀ ਸਰਜਰੀ ਦੇ ਵਿੱਚ ਟਿ/ਊਮਰ ਨੂੰ ਕੱਢ ਦਿੱਤਾ ਹੈ। ਪੂਰੀ ਅਪਡੇਟ ਤੁਹਾਨੂੰ ਦੱਸਾਂਗੇ। ਦਰਅਸਲ Delhi ਦੇ ਸਫਦਰਗੰਜ ਹਸਪਤਾਲ ਦੇ ਡਾਕਟਰਾਂ ਨੇ ਇੱਕ ਵੱਡੀ ਅਤੇ ਖਤਰਨਾਕ ਸਰਜਰੀ ਕਰਕੇ ਇੱਕ ਮਰੀਜ਼ ਦੀ ਜਾਨ ਬਚਾਈ ਹੈ। ਇਸ ਮਰੀਜ਼ ਦੇ ਪੇਟ ਦੇ ਵਿੱਚ ਦਸ ਕਿਲੋ ਛੇ ਗ੍ਰਾਮ ਦਾ ਟਿ/ਊਮਰ ਸੀਗਾ, ਜੋ ਇੰਨਾ ਵੱਡਾ ਹੋ ਗਿਆ ਸੀਗਾ ਕਿ ਇਹ ਪੇਟ ਦੇ ਕਈ ਮਹੱਤਵਪੂਰਨ ਹਿੱਸਿਆਂ ਦੇ ਵਿੱਚ ਫੈਲ ਗਿਆ ਸੀਗਾ। ਇਹ ਸਰਜਰੀ ਵੀ ਐਮ ਐਮ ਸੀ ਅਤੇ ਸਫਦਰਗੰਜ ਹਸਪਤਾਲ ਦੇ ਡਾਕਟਰਾਂ ਦੀ ਇੱਕ ਟੀਮ ਦੇ ਵੱਲੋਂ ਤੌਰ ਦੇ ਉੱਤੇ ਕੀਤੀ ਗਈ ਸੀਗੀ। ਡਾਕਟਰਾਂ ਨੇ ਦੱਸਿਆ ਹੈਗਾ ਕਿ ਮਰੀਜ਼ ਪਿਛਲੇ ਅੱਠ ਮਹੀਨਿਆਂ ਤੋਂ ਹੀ ਇਸ ਬਿਮਾਰੀ ਤੋਂ ਪੀੜਿਤ ਸੀਗਾ ਤੇ ਟਿ/ਊਮਰ ਇੰਨਾ ਵੱਡਾ ਸੀ ਕਿ ਇਹ ਪੇਟ ਦੇ ਕਈ ਅੰਗਾਂ ਦੇ ਦਬਾਅ ਪਾ ਰਿਹਾ ਸੀਗਾ, ਜਿਸ ਕਾਰਨ ਮਰੀਜ਼ ਦੀ ਹਾਲਤ ਹੋਰ ਵਿਗੜਦੀ ਜਾ ਰਹੀ ਸੀਗੀ। ਕਰੀਬ ਛੇ ਘੰਟੇ ਤੱਕ ਚੱਲੇ ਇਸ ਆਪਰੇਸ਼ਨ ਨੂੰ ਡਾਕਟਰ ਸ਼ਿਵਾਨੀ ਬੀ ਪ੍ਰੂਥੀ ਨੇ ਲੀਡ ਕੀਤਾ ਹੈ। ਉਹਨਾਂ ਦਾ ਮਾਰਗਦਰਸ਼ਨ ਵੀ ਐਮਬੀਸੀ ਅਤੇ ਸਫਦਰਗੰਜ ਹਸਪਤਾਲ ਦੇ ਡਾਇਰੈਕਟਰ ਡਾਕਟਰ ਸੰਦੀਪ ਬਾਂਸਲ, ਸਰਜਰੀ ਵਿਭਾਗ ਦੇ ਮੁਖੀ ਡਾਕਟਰ ਆਰ ਕੇ ਚੇਜਰਾ ਅਤੇ ਗਾਇਨੀਕੋਲੋਜੀ ਵਿਭਾਗ ਦੇ ਮੁਖੀ ਡਾਕਟਰ ਕਵਿਤਾ ਨੇ ਕੀਤਾ ਹੈ। ਸਰਜਰੀ ਦੌਰਾਨ ਦੱਸ ਦਈਏ ਕਿ ਅਨਸਥੀਸੀਆ ਦੀ ਜ਼ਿੰਮੇਵਾਰੀ ਡਾਕਟਰ ਡੀ ਕੇ ਮੀਨਾ, ਡਾਕਟਰ ਸਪਨਾ ਭਾਟੀਆ ਅਤੇ ਡਾਕਟਰ ਵਿਸ਼ਨੂੰ ਨੇ ਲਈ ਸੀਗੀ। ਤੇ ਡਾਕਟਰ ਨੇ ਕਿਹਾ ਹੈਗਾ ਕਿ ਟਿ/ਊਮਰ ਦਾ ਸਾਈਜ਼ ਅਤੇ ਉਸ ਦਾ ਅੰਤੜਿਆਂ ਅ, ਜੋ ਕਿ ਬਲੈਡਰ ਅਤੇ ਦੂਜੇ ਅੰਗਾਂ ਦੇ ਨਾਲ ਚਿਪਕਿਆ ਹੋਣ ਦੇ ਵਜ੍ਹਾ ਦੇ ਨਾਲ ਸਰਜਰੀ ਬਹੁਤ ਹੀ ਮੁਸ਼ਕਲ ਨਾਲ ਹੋਈ ਸੀਗੀ। ਟਿ/ਊਮਰ ਨੂੰ ਹਟਾਉਣਾ ਆਸਾਨ ਨਹੀਂ ਸੀ, ਕਿਉਂਕਿ ਕੋਈ ਵੀ ਅੰਗ ਗਲਤੀ ਦੇ ਨਾਲ ਵੀ ਖਰਾਬ ਹੋ ਸਕਦਾ ਸੀਗਾ। ਸਟੀਕ ਤਕਨੀਕਾਂ ਦੀ ਵਰਤੋਂ ਕਰਦੇ ਹੋਏ ਡਾਕਟਰਾਂ ਨੇ ਇਸ ਦਸ ਕਿਲੋ ਛੇ ਜੋ ਕਿ ਗ੍ਰਾਮ ਦਾ ਗੈਸਟ੍ਰੋ ਇੰਟੈਸਟਾਈਨਲ ਸਟ੍ਰੋਮਲ ਟਿਊਮਰ, ਜਿਸ ਨੂੰ ਕਿ G S G I S T ਨੂੰ ਪੂਰਾ ਹਟਾ ਦਿੱਤਾ ਹੈਗਾ, ਇਸ ਦੇ ਸ਼ਾਰਟ ਫਾਰਮ ਦੇ ਵਿੱਚ ਦੱਸਿਆ ਗਿਆ ਹੈਗਾ। ਡਾਕਟਰ ਸੰਦੀਪ ਬਾਂਸਲ ਨੇ ਦੱਸਿਆ ਹੈਗਾ ਕਿ G I S T ਇੱਕ ਰੇਅਰ ਟਾਈਪ ਦਾ ਕੈਂਸਰ ਹੈਗਾ, ਜੋ ਕਿ ਪੇਟ ਅਤੇ ਅੰਤੜੀਆਂ ਦੇ ਟਿਸ਼ੂ ਦੇ ਵਿੱਚ ਹੁੰਦਾ ਹੈ। ਇਹ ਟਿਊਮਰ ਖਾਸ ਤੌਰ ਦੇ ਸੈੱਲਾਂ ਦੇ ਨਾਲ ਬਣਿਆ ਹੁੰਦਾ ਹੈ, ਤਾਂ ਇਹ ਸੈੱਲ ਅੰਤੜੀਆਂ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੇ ਨੇ। ਜੇਕਰ ਇਸ ਦਾ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਇਹ ਤੇਜ਼ੀ ਦੇ ਨਾਲ ਹੋਰ ਵੱਧ ਸਕਦਾ ਹੈ ਅਤੇ ਸਰੀਰ ਦੇ ਹੋਰ ਹਿੱਸਿਆਂ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਤਾਂ V M M C ਅਤੇ ਸਫਦਰਗੰਜ ਹਸਪਤਾਲ ਦੇ ਡਾਇਰੈਕਟਰ ਡਾਕਟਰ ਸੰਦੀਪ ਬਾਂਸਲ ਨੇ ਕਿਹਾ ਹੈਗਾ ਕਿ ਇਹ ਸਰਜਰੀ ਸਾਡੀ ਟੀਮ ਦੀ ਪ੍ਰਤਿਭਾ ਅਤੇ ਮਿਹਨਤ ਦਾ ਸਬੂਤ ਹੈ। ਇੰਨੇ ਵੱਡੇ ਟਿਊਮਰ ਨੂੰ ਹਟਾਉਣਾ ਕੋਈ ਆਸਾਨ ਜਾਂ ਫਿਰ ਆਮ ਗੱਲ ਨਹੀਂ ਸੀਗੀ, ਨਾ ਹੀ ਇਹ ਆਮ ਕੰਮ ਸੀਗਾ, ਪਰ ਸਾਡੀ ਟੀਮ ਨੇ ਇਹ ਕਰ ਦਿਖਾਇਆ ਹੈਗਾ। ਅਸੀਂ ਭਵਿੱਖ ਦੇ ਵਿੱਚ ਅਜਿਹੇ ਔਖੇ ਆਪਰੇਸ਼ਨ ਕਰਕੇ ਮਰੀਜ਼ਾਂ ਨੂੰ ਨਵੀਂ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਸਰਜਰੀ ਤੋਂ ਬਾਅਦ ਮਰੀਜ਼ ਦੀ ਹਾਲਤ ਹੁਣ ਸਥਿਰ ਹੈ ਅਤੇ ਮੈਡੀਕਲ ਜੋ ਕਿ ਐਨਕੋਲੋਜੀ ਟੀਮ ਉਸ ਦੀ ਦੇਖਭਾਲ ਕਰ ਰਹੀ ਹੈ, ਤਾਂ ਜੋ ਉਹ ਜਲਦੀ ਠੀਕ ਹੋ ਸਕੇ। ਤਾਂ ਇਹ ਅਪਡੇਟ ਜਿਹੜੀ ਕਿ ਆ ਰਹੀ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ, ਕਿਉਂਕਿ ਇਨਸਾਨ ਦੀ ਜਾਨ ਬਚਾਉਂਦੇ ਨੇ ਉਹ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਵਿਭਾਗ ਤੋਂ ਛੁੱਟੀ ਦੇਣ ਤੋਂ ਬਾਅਦ ਹੁਣ ਮੈਡੀਕਲ ਐਨਕੋਲੋਜੀ ਵਿਭਾਗ ਦੇ ਡਾਕਟਰ ਉਸ ਨੂੰ ਕੀਮੋ ਦੇਣਗੇ। ਵਰਧਮਾਨ ਮਹਾਵੀਰ ਮੈਡੀਕਲ ਕਾਲਜ ਅਤੇ ਦੱਸ ਦਈਏ ਕਿ ਇਸ ਦੇ ਨਾਲ ਹੀ ਸਫਦਰਗੰਜ ਹਸਪਤਾਲ ਦੇ ਡਾਇਰੈਕਟਰ ਡਾਕਟਰ ਸੰਦੀਪ ਬਾਂਸਲ ਨੇ ਇਸ ਨੂੰ ਇੱਕ ਗੁੰਝਲਦਾਰ ਸਰਜਰੀ ਦੱਸਿਆ ਹੈਗਾ ਅਤੇ ਕਿਹਾ ਹੈਗਾ ਕਿ ਹਸਪਤਾਲ ਮਰੀਜ਼ਾਂ ਨੂੰ ਅਤਿ ਆਧੁਨਿਕ ਡਾਕਟਰੀ ਸਹੂਲਤਾਂ ਪ੍ਰਦਾਨ ਕਰ ਰਿਹਾ ਹੈ।